Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਤੋਂ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਹੋਲੇ ਮੁਹੱਲੇ ਦੇ ਵਿੱਚ ਸੰਗਤਾਂ ਦਾ ਆਇਆ ਹੜ੍ਹ। ਅੱਜ ਚੁਗਵਾਂ ਸਾਧਪੁਰ ਵਿੱਚ ਸਤਿਗੁਰੂ ਦਲੀਪ ਸਿੰਘ ਜੀ ਦੀ ਛਤਰ ਛਾਇਆ ਹੇਠ ਹੋਲੇ ਮੁਹੱਲੇ ਦਾ ਦੂਜਾ ਅਤੇ ਆਖਰੀ ਦਿਨ ਸੀ। ਸਵੇਰੇ ਆਸਾਂ ਦੀ ਵਾਰ ਦੇ ਨਾਲ ਸਮਾਗਮ ਦੀ ਸ਼ੁਰੂਆਤ ਹੋਈ। ਉਪਰੰਤ ਪੰਥ ਦੇ ਮਹਾਨ ਪ੍ਰਚਾਰਕ ਅਤੇ ਜਥੇਦਾਰ ਸਾਹਿਬਾਨ ਨੇ ਦੀਵਾਨ ਲਗਾ ਕੇ ਹੋਲੇ ਮੁਹੱਲੇ ਦੇ ਇਤਿਹਾਸ ਬਾਰੇ ਜਾਣਕਾਰੀ ਸੰਗਤਾਂ ਨੂੰ ਦਿੱਤੀ। ਇਸ ਉਪਰੰਤ ਜਥੇਦਾਰ ਸਰਪ੍ਰੀਤ ਸਿੰਘ ਮੁਹਾਵਿਦ ਵਾਲੇ, ਕਵੀਸ਼ਰ ਪੰਜਾਬ ਜੀ ਪੰਜਾਬ, ਜਥੇਦਾਰ ਗੁਰਦੀਪ ਸਿੰਘ ਜੀ, ਜਥੇਦਾਰ ਮਨਮੋਹਨ ਸਿੰਘ ਜੀ ਪੀਲੀਆਂ ਵਾਲਿਆਂ ਨੇ ਸੰਗਤਾਂ ਨੂੰ ਮਨਮੋਹਨ ਕੀਰਤਨ ਨਾਲ ਨਿਹਾਲ ਕੀਤਾ। ਇਸ ਸਮਾਗਮ ਦੌਰਾਨ ਸਤਿਗੁਰੂ ਦਲੀਪ ਸਿੰਘ ਜੀ ਨੇ ਆਪਣੇ ਪਵਿੱਤਰ ਉਪਦੇਸ਼ ਰਾਹੀਂ ਦੱਸਿਆ ਹੈ ਕਿ ਸਾਨੂੰ ਰਾਜਨੀਤਿਕ ਵਿੱਚ ਹਿੱਸਾ ਲੈਣਾ ਚਾਹੀਦਾ ਹੈ ਤੇ ਰਾਜ ਪ੍ਰਾਪਤੀ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਵਧੀਆ ਕਮਾਈ ਦੇ ਨਾਲ ਨਾਲ ਬਚਤ ਵੀ ਕਰਨੀ ਚਾਹੀਦੀ ਹੈ। ਮਹਿੰਗਾਈ ਵਾਲੀਆਂ ਵਸਤੂਆਂ ਲੈਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਇਸ ਉਪਰੰਤ ਪਾਤਸ਼ਾਹ ਜੀ ਨੇ ਆਪਣੀ ਮਾਤ ਭਾਸ਼ਾ ਪੰਜਾਬੀ ਦੀ ਆਮ ਬੋਲਚਾਲ ਵਿੱਚ ਵਰਤੋਂ ਕਰਨ ਦੀ ਪ੍ਰੇਰਨਾ ਦਿੱਤੀ। ਨਾਲ ਹੀ ਨਾਲ ਉਹਨਾਂ ਨੇ ਦੱਸਿਆ ਕਿ ਜਿਹੜਾ ਪ੍ਰਾਣੀ ਸਤਿਗੁਰੂ ਨਾਨਕ ਦੇਵ ਜੀ ਨੂੰ ਮੰਨਦਾ ਹੈ, ਉਹ ਸਿੱਖ ਹੈ। ਨਾਲ ਹੀ ਉਹਨਾਂ ਆਪਣਾ ਪੁਰਾਣਾ ਇੱਕ ਨਾਅਰਾ ਵੀ ਪੜ੍ਹਿਆ, ਗੁਰੂ ਨਾਨਕ ਦੇ ਸਿੱਖਾਂ ਅਸੀਂ ਸਾਰੇ ਇੱਕ ਹਾਂ, ਪੰਥ ਪਾੜਨਾ ਪਾਪ ਹੈ, ਏਕਤਾ ਵਿੱਚ ਪ੍ਰਤਾਪ ਹੈ। ਇਸ ਮੇਲੇ ਦੌਰਾਨ ਬੀਬੀ ਗੁਰਮੀਤ ਕੌਰ ਜੀ ਨੇ ਸੰਗਤਾਂ ਨੂੰ ਦਰਸ਼ਨ ਦਿੱਤੇ। ਇਹ ਜਾਣਕਾਰੀ ਮੇਲਾ ਪ੍ਰਬੰਧਕ ਕਮੇਟੀ ਤੇ ਸੂਬਾ ਸਾਹਿਬਾਨ ਜੀ ਨੇ ਦਿੱਤੀ। ਤੁਸੀਂ ਵੀ ਦੇਖੋ ਅੰਮ੍ਰਿਤਸਰ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਆ ਮੈਂ ਇਹ ਦਰਬਾਰ ਸੰਤੋਖ ਕੇ ਜਾਣਾ ਜਾਂ ਕਿਵੇਂ ਜਾਣਾ, ਉਦਾਂ ਹੀ ਉੱਠ ਕੇ ਤੁਰ ਪਏ ਨੇ।
ਉਹ ਜੀ ਤੂੰ ਤੇ ਨਿਕਟ ਵਸੇ ਮੇਰੇ ਸਾਈਆਂ, ਤੂੰ ਤੇ ਨਿਕਟ ਵਸੇ ਮੇਰੇ ਸਾਈਆਂ।
ਆਂਦੇ ਆ ਜੇ ਮੈਂ ਅੱਖ ਨਹੀਂ ਦਿਆਂ ਤੇ ਤੂੰ ਮੈਨੂੰ ਦਰਸ਼ਨ ਦੇਣ ਆ ਗਿਆ ਆ। ਮਹਾਂਪੁਰਸ਼ੋ, ਅਸੀਂ ਵੀ ਯਾਦ ਇਸੇ ਤਰ੍ਹਾਂ ਕਰਿਆ।
ਹਾਂਜੀ, ਮੇਰਾ ਨਾਮ ਹਰਪਾਲ ਸਿੰਘ ਹੈ ਜੀ, ਨਾਮਧਾਰੀ। ਅਸੀਂ ਇੱਥੇ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਚੁਗਾਵਾਂ ਸਾਧਪੁਰ ਦੀ ਧਰਤੀ ਇੱਥੇ ਹੋਲਾ ਮਹੱਲਾ ਮਨਾ ਰਹੇ ਹਾਂ ਜੀ। ਇਹ ਹੋਲਾ ਮਹੱਲਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਉਸ ਤੋਂ ਬਾਅਦ ਜਦੋਂ ਖਾਲਸੇ ਪੰਥ ਸਾ- ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋ ਗਿਆ ਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਆ ਕੇ ਫਿਰ ਇਹ ਹੋਲਾ ਮਹੱਲਾ ਦੀ ਪਰੰਪਰਾ ਆਰੰਭ ਕੀਤੀ। ਸਤਿਗੁਰੂ ਰਾਮ ਸਿੰਘ ਨੇ ਆਪਣੇ ਵਕਤ ਛੇ ਹੋਲੇ ਮਹੱਲੇ ਕੀਤੇ ਜੀ, ਜਿਨ੍ਹਾਂ ਵਿੱਚੋਂ ਸਭ ਤੋਂ ਜ਼ਿਆਦਾ ਦੋ ਮਸ਼ਹੂਰ ਹੋਲੇ ਸਨ। ਇੱਕ ਤੇ ਹੋਲਾ ਹੋਇਆ ਸੀ ਮਾਨਾ ਵਾਲੇ, ਉਸ ਤੋਂ ਬਾਅਦ ਦੂਸਰਾ ਹੋਲਾ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤਾ ਸੀ, ਜਿਹਨੂੰ ਆਪਾਂ ਦੋ ਸੱਤਿਆਗ੍ਰਹਿ ਵੀ ਕਹਿ ਸਕਦੇ ਹਾਂ ਉਸ ਸਮੇਂ ਅੰਗਰੇਜ਼ਾਂ ਦੇ ਖਿਲਾਫ।
ਸਭ ਤੋਂ ਪਹਿਲਾਂ ਸਤਿਗੁਰੂ ਰਾਮ ਸਿੰਘ ਨੇ ਇਹ ਸੱਤਿਆਗ੍ਰਹਿ ਕੀਤਾ। ਹੋਲਾ ਮਹੱਲਾ ਇੱਕ ਪ੍ਰਚਾਰ ਦਾ ਸਾਧਨ ਸੀ ਵੀ ਆਪਣੇ ਦੇਸ਼ ਨੂੰ ਆਜ਼ਾਦ ਕਿਸ ਤਰ੍ਹਾਂ ਕਰਵਾਇਆ ਜਾਵੇ। ਸਭ ਤੋਂ ਪਹਿਲਾਂ ਜਿਹੜੀ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ, ਉਹ ਸਤਿਗੁਰੂ ਰਾਮ ਸਿੰਘ ਨੇ ਪਾਇਆ ਸੀ। ਅੱਜ ਵੀ ਸਤਿਗੁਰੂ ਦਲੀਪ ਸਿੰਘ ਦੀ ਕਿਰਪਾ ਨਾਲ ਇੱਥੇ ਅਸੀਂ ਹੋਲਾ ਮਹੱਲਾ ਮਨਾ ਰਹੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਨ ਵੀ ਇਹ ਚੜ੍ਹਦੀ ਕਲਾ ਵਿੱਚ ਸਾਡਾ ਇਹ ਨਿਰਵਿਘਨ ਸੰਪੂਰਨ ਹੋਵੇ। ਬਹੁਤ ਖੁਸ਼ੀ ਹੈ ਜੀ।
ਸੰਗਤਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ?
ਸੰਗਤਾਂ ਤਕਰੀਬਨ ਦੂਰ ਦਰੇਜ਼ ਦੇਸ਼ਾਂ ਵਿਦੇਸ਼ਾਂ ਤੋਂ ਆ ਰਹੀਆਂ ਜੀ। ਸਾਡੇ ਹਰਿਆਣਾ, ਯੂਪੀ, ਐਮਪੀ, ਉੱਥੋਂ ਵੀ ਸੰਗਤਾਂ ਆ ਰਹੀਆਂ ਨੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਲੱਗਦਾ ਵੀ ਦਸ ਹਜ਼ਾਰ ਸੰਗਤ ਤਕ- ਤਕਰੀਬਨ ਅੱਜ ਇਕੱਠ ਹੋ ਜਾਏਗਾ ਜੀ।
ਠੀਕ ਹੈ, ਧੰਨਵਾਦ ਜੀ।
ਹਾਂਜੀ।
ਮੇਰਾ ਗੁਰਦੀਪ ਸਿੰਘ ਬਾਜਵਾ ਦਸੂਹਾ ਤੋਂ ਆਇਆ ਜੀ, ਨਾਮਧਾਰੀ ਮੇਲਾ ਵੇਖਣ ਵਾਸਤੇ। ਤੇ ਹਰ ਸਾਲ ਮੇਲਾ ਇੱਥੇ ਹੋ ਰਿਹਾ ਬਹੁਤ ਸ਼ਰਧਾ ਭਾਵਨਾ ਦੇ ਨਾਲ। ਦੂਰੋਂ ਦੂਰੋਂ ਸਾਧ ਸੰਗਤ ਚੱਲ ਕੇ ਆ ਰਹੀ ਆ। ਸਤਿਗੁਰੂ ਦਲੀਪ ਸਿੰਘ ਦੀ ਕਿਰਪਾ ਨਾਲ ਬਹੁਤ ਵਧੀਆ ਮੇਲਾ ਚੱਲ ਰਿਹਾ ਜੀ।
ਕਿੰਨੇ ਦਿਨ ਚੱਲਦਾ ਮੇਲਾ ਇਹ?
ਇਹ ਦੋ ਦਿਨ ਚੱਲਦਾ ਜੀ ਤੇ ਇਸ ਤੋਂ ਬਾਅਦ ਫਿਰ ਜੀਵਨ ਨਗਰ ਚੱਲਣਾ ਤਿੰਨ ਚਾਰ ਤਿੰਨ ਦਿਨ।
ਹੂੰ ਹੂੰ ਇੱਥੇ ਫਿਰ ਕੀ ਅਹ, ਕੀਰਤਨ ਬਾਰਾ ਹੁੰਦਾ, ਬਾਣੀ ਪੜ੍ਹੀ ਜਾਂਦੀ, ਕੀ ਕੀਤਾ ਜਾਂਦਾ?
ਬਹੁਤ ਵਧੀਆ ਮੇਲਾ ਚੱਲ ਰਿਹਾ। ਕੀਰਤਨ ਤੋਂ ਬਗੈਰ ਤੇ ਬਾਣੀ ਤੋਂ ਬਗੈਰ ਹੋਰ ਕੋਈ ਵੀ ਗੱਲਬਾਤ ਨਹੀਂ ਹੁੰਦੀ ਜੀ ਇੱਥੇ।
ਅੱਛਾ।
ਚੌਵੀ ਘੰਟੇ ਕੀਰਤਨ ਚੱਲਦਾ।
ਹੂੰ ਸੰਗਤਾਂ ਕਿੰਨੇ ਕੁ ਨਿਹਾਲ ਹੁੰਦੀਆਂ, ਕਿੰਨਾ ਕੁ ਫਾਇਦਾ ਲੈਂਦੀਆਂ ਨੇ?
ਹਾਂਜੀ। ਬਹੁਤ ਜ਼ਿਆਦਾ ਫਾਇਦਾ ਲੈਂਦੀਆਂ, ਬਹੁਤ ਜ਼ਿਆਦਾ ਨਿਹਾਲ ਹੁੰਦੀਆਂ ਨੇ।
ਹੂੰ ਤੇ ਇੱਥੇ
ਹਾਂਜੀ, ਸੰਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਸਾਰਿਆਂ ਦੀਆਂ।
ਕਿੱਥੋਂ ਕਿੱਥੋਂ ਸੰਗਤਾਂ ਆ ਰਹੀਆਂ ਨੇ?
ਪੂਰੇ ਪੰਜਾਬ ਤੋਂ, ਬਾਹਰਲੇ ਦੇਸ਼ਾਂ ਤੋਂ ਵੀ ਆ ਰਹੀਆਂ, ਬਾਹਰਲੇ ਸਟੇਟਾਂ ਤੋਂ ਵੀ ਆ ਰਹੀਆਂ ਨੇ। ਹਾਂਜੀ, ਦੂਰੋਂ ਦੂਰੋਂ ਚੱਲ ਕੇ ਸੰਗਤਾਂ ਆ ਰਹੀਆਂ ਨੇ।
ਸਤਿਗੁਰੂ ਜੀ ਕਿੰਨੀ ਕੁ ਅਪਾਰ ਕਿਰਪਾ ਇੱਥੇ ਹੋਈ ਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਸਤਿਗੁਰੂ ਜੀ ਨੇ ਇੱਥੇ ਬਹਿ ਕੇ ਤਪ ਕੀਤਾ ਵਾ, ਇੱਥੇ ਤਾਂ ਅਪਾਰ ਕਿਰਪਾ ਹੋਣੀ ਹੋਣੀ ਆ। ਹਾਂਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਤਾਂ ਨੂੰ ਕਹਿਣਾ ਕਿ ਵੱਧ ਚੜ੍ਹ ਕੇ ਦਰਸ਼ਨ ਮੇਲਾ ਕਰੋ ਤੇ ਆਪ ਜੀਵਨ ਸਫਲਾ ਕਰੋ ਆਪਣਾ। ਹਾਂਜੀ ਹਾਂਜੀ।
ਮੇਰਾ ਨਾਮ ਪ੍ਰਿਤਪਾਲ ਸਿੰਘ ਹੈ, ਮੈਂ ਨਾਮਧਾਰੀ ਸੰਪਰਦਾ ਦਾ ਪ੍ਰਚਾਰਕ ਹਾਂ ਤੇ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਸੇਵਕ ਹਾਂ। ਤੇ ਇਹ ਜੋ ਜਿਹੜਾ ਦਿਨ ਮਨਾਇਆ ਜਾ ਰਿਹਾ ਹੋਲੇ ਮਹੱਲੇ ਦਾ, ਇਹ ਪੁਰਾਤਨ ਸਮਿਆਂ ਵਿੱਚ ਲੋਕ ਆਪੋ ਆਪਣੇ ਮਨ ਅਨੁਸਾਰ ਮਨਾਉਂਦੇ ਸਨ, ਰੰਗ ਬਰੰਗੇ ਰੰਗ ਲਾਉਂਦੇ ਸਨ। ਉਸੇ ਚੀਜ਼ ਨੂੰ ਸਤਿਗੁਰਾਂ ਨੇ ਬਾਣੀ ਔਰ ਬਾਣੀ ਨਾਲ ਜੋੜਦੇ ਹੋਏ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹੋਲੇ ਦਾ ਰੂਪ ਦਿੱਤਾ। ਉਸੇ ਪ੍ਰਵਾਹ ਨੂੰ ਨਿਰੰਤਰ ਜਾਰੀ ਰੱਖਦੇ ਹੋਏ ਸਤਿਗੁਰੂ ਰਾਮ ਸਿੰਘ ਜੀ ਦੁਆਰਾ ਇਹ ਪਰੰਪਰਾ ਜਾਰੀ ਰੱਖੀ ਗਈ ਤੇ ਹੁਣ ਸਤਿਗੁਰੂ ਦਲੀਪ ਸਿੰਘ ਜੀ ਵਰਤਮਾਨ ਮੁਖੀ ਨਾਮਧਾਰੀ ਸੰਪਰਦਾ ਦੇ, ਉਹਨਾਂ ਦੀ ਪਾਵਨ ਰਹਿਨੁਮਾਈ ਹੇਠ ਸਾਧਪੁਰੇ ਚਗਾਵੇਂ ਵਿਖੇ ਇਹ ਹੋਲਾ ਮਹੱਲਾ ਸਮਾਗਮ ਸਾਧ ਸੰਗਤ ਵੱਲੋਂ ਰਲ ਮਿਲ ਕੇ ਮਨਾਇਆ ਜਾ ਰਿਹਾ, ਜਿਹਦੇ ਵਿੱਚ ਸਾਡੀਆਂ ਸਾਧ ਸੰਗਤ ਬੜੀ ਬੜੀ ਦੂਰੋਂ ਹਿਮਾਚਲ ਤੋਂ, ਹਰਿਆਣੇ ਤੋਂ, ਇੰਗਲੈਂਡ ਤੋਂ, ਅਮਰੀਕਾ ਤੋਂ ਵੱਧ ਤੋਂ ਚੜ੍ਹ ਕੇ ਇੱਥੇ ਦਰਸ਼ਨ ਕਰ ਰਹੀਆਂ ਜੀ, ਸੱਚੇ ਪਾਤਸ਼ਾਹ ਖੁਸ਼ੀਆਂ ਪ੍ਰਾਪਤ ਕਰ ਲਈਆਂ। ਇਹ ਉਹ ਪਾਵਨ ਸਥਾਨ ਹੈ ਜਿੱਥੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਆਪ ਦਰਸ਼ਨ ਪਾ ਕੇ ਦਿੱਤੇ ਔਰ ਇੱਥੇ ਪਾਵਨ ਖੂਹੀ ਆਪਣੇ ਹੱਥੀਂ ਲਾਈ ਵੀ ਜਿਹੜਾ ਉਸ ਸਥਾਨ ਦੇ ਦਰਸ਼ਨ ਕਰੇਗਾ ਉਹ ਉਹਨੂੰ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਹੋਣ, ਕੋਈ ਤਨ ਦੇ ਰੋਗ, ਕੋਈ ਮਨ ਦੇ ਰੋਗ, ਜਿੱਦਾਂ ਦੇ ਮਰਜ਼ੀ ਹੋਣ ਉੱਥੇ ਦੂਰ ਕਰਨਗੇ। ਸੋ ਇਸ ਮਹਾਨ ਸਥਾਨ ਨੂੰ ਸਤਿਗੁਰੂ ਦਲੀਪ ਸਿੰਘ ਜੀ ਮੁੱਖ ਰੱਖਦਿਆਂ ਆ ਇੱਥੇ ਹੁਕਮ ਕਰਕੇ ਤੇ ਹੋਲੇ ਮਹੱਲੇ ਦੀ ਪਰੰਪਰਾ ਨੂੰ ਜਾਰੀ ਰੱਖਦੇ ਹੋਏ ਤੇ ਸਮੂਹ ਸਾਧ ਨੂੰ ਹੁਕਮ ਦਿੱਤਾ ਵੀ ਇੱਥੇ ਹੋਲਾ ਮਹੱਲਾ ਮਨਾਓ। ਸੋ ਮੈਂ ਪੂਰੀ ਇਲਾਕਾਈ ਨੂੰ ਔਰ ਪੂਰੇ ਵਿਸ਼ਵ ਨੂੰ ਸੱਚੇ ਪਾਤਸ਼ਾਹ ਜੀ ਦੇ ਪਾਵਨ ਉਪਦੇਸ਼ ਦੇ ਇਸ ਪਾਵਨ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹੋਇਆ ਬੇਨਤੀ ਕਰਦਾ ਹਾਂ ਵੀ ਸੱਚੇ ਪਾਤਸ਼ਾਹ ਜਿਹੜਾ ਉਪਦੇਸ਼ ਹੈ ਨਾ ਵੀ ਆਪਾਂ ਸਾਰੇ ਇਕੱਠੇ ਹੋਈਏ, ਗੁਰੂ ਨਾਨਕ ਦੇ ਸਿੱਖ ਹਾਂ ਅਸੀਂ ਸਾਰੇ ਇੱਕ ਹਾਂ, ਪੰਥ ਪਾੜਨਾ ਪਾਪ ਹੈ, ਏਕਤਾ ਵਿੱਚ ਪ੍ਰਤਾਪ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਲੱਗਦਾ ਨਹੀਂ ਜਿਹੜੇ ਅਸਲ ਰੰਗ ਦੁਨਿਆਵੀ ਰੰਗ ਨੇ, ਉਹਨਾਂ ਰੰਗਾਂ ਤੋਂ ਇਲਾਵਾ ਜਿਹੜਾ ਹੋਲਾ ਵਾਲਾ ਮਨਾਉਂਦੇ ਨੇ ਇੱਥੇ ਅ, ਨਾਮ ਸਿਮਰਨ ਜਪ ਕੇ ਮਨਾਉਂਦੇ ਨੇ, ਇਹ ਸਭ ਤੋਂ ਵਧੀਆ ਰੰਗ ਹੈ?
ਦੇਖੋ, ਸਿੱਖੀ ਦਾ ਤੇ ਦਰਸ਼ਨ ਸਿਧਾਂਤ ਹੀ ਸਤਿਗੁਰ ਦੇ ਦਰਸ਼ਨ ਨਾਲ। ਗੁਰਬਾਣੀ ਲਿਖਿਆ, ਧੰਨ ਸੋ ਵੇਲਾ ਜਿੱਥੇ ਦਰਸ਼ਨ ਕਰਨਾ ਹੋਂ ਬਲਿਹਾਰੀ ਸਤਿਗੁਰ ਚਰਨਾਂ। ਜਦੋਂ ਵੀ ਸੱਚੇ ਪਾਤਸ਼ਾਹ ਦਰਸ਼ਨ ਹੋਣ, ਉਹ ਵੇਲਾ ਧੰਨ ਆ। ਇਸੇ ਚੀਜ਼ ਨੂੰ ਮੁੱਖ ਇਹ ਚੀਜ਼ ਸਾਡੇ ਗੁਰੂ ਸਾਹਿਬ ਦਾ ਉਪਦੇਸ਼ ਆ ਵੀ ਹਰ ਗੱਲ ਨੂੰ ਗੁਰੂ ਨਾਲ ਜੋੜਿਆ ਆ ਔਰ ਬਾਣੀ ਨਾਲ ਜੋੜਿਆ ਆ। ਇਸੇ ਕਰਕੇ ਇਹ ਸਾਡੇ ਦਿਨ ਤਿਉਹਾਰ ਤਾਂ ਹੀ ਤਾਂ ਹੀ ਨੇ ਵੀ ਜੇ ਆਪਾਂ ਸਤਿਗੁਰੂ ਜੀ ਦਾ ਹੁਕਮ ਮੰਨੀਏ।
ਠੀਕ ਹੈ।